ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ ਕੌਰ। ਮਹਿਫੂਜ਼ ਰਹੋ ਤੇ ਮਹਿਫੂਜ਼ ਰੱਖੋ। ਵਾਹਿਗੁਰੂ ਸਾਡੇ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਬੜੀ ਦੂਰ ਤੱਕ ਜਲੇਬੀਆਂ ਦੀ ਖੁਸ਼ਬੂ ਆ ਰਹੀ ਸੀ। ਦੇਸੀ ਘਿਓ 'ਚ ਜਲੇਬੀਆਂ ਤਲੀਆਂ ਜਾ ਰਹੀਆਂ ਸਨ। ਜਿਹੜਾ ਲੰਘ ਰਿਹਾ ਸੀ, ਉਹ ਰੁਕ ਰਿਹਾ ਸੀ, ਜਾਂ ਖਾਣ ਨੂੰ ਜਾਂ ਪੈਕ ਕਰਾਉਣ ਨੂੰ। ਇੰਨੀਆਂ ਮਸ਼ਹੂਰ ਸਨ ਅਮਰਪੁਰੀ ਉਰਫ ਬਿੱਲੂ ਦੀਆਂ ਜਲੇਬੀਆਂ। Punjab ਦੇ Mansa ਦਾ ਇਹ ਮੁੰਡਾ ਹਰਿਆਣੇ ਦੇ Tohana ਆ ਕੇ ਆਪਣੀਆਂ ਜਲੇਬੀਆਂ ਕਰਕੇ ਬਾਹਲਾ ਫੇਮਸ ਹੋ ਗਿਆ ਸੀ। ਬਿੱਲੂ ਗਾਹਕਾਂ ਨੂੰ ਜਲੇਬੀਆਂ ਦੇ ਹੀ ਰਿਹਾ ਸੀ, ਉਦੋਂ ਹੀ ਉਸਨੇ ਮੂੰਹ ਚੱਕਿਆ ਤਾਂ ਸਾਹਮਣੇ ਇੱਕ ਅਘੋਰੀ ਬਾਬਾ ਖੜਾ ਸੀ। ਉਸ ਦੀ ਵੇਸ਼ਭੂਸ਼ਾ ਨੂੰ ਵੇਖ ਕੇ ਉਸ ਦਾ ਅਘੋਰੀ ਹੋਣਾ ਸਮਝ ਵਿੱਚ ਆ ਰਿਹਾ ਸੀ। ਉਸ ਅਘੋਰੀ ਬਾਬੇ ਨੇ ਬਿੱਲੂ ਨੂੰ ਕਿਹਾ ਕਿ ਅੱਜ ਮੇਰਾ ਮਨ ਜਲੇਬੀ ਖਾਣ ਦਾ ਹੈ। ਅੱਗੇ ਬਿੱਲੂ ਨੇ ਵੀ ਆਪਣੇ ਦੁਕਾਨਦਾਰੀ ਵਾਲੇ ਅੰਦਾਜ਼ 'ਚ ਕਿਹਾ ਕਿ ਮੈਂ ਵੀ ਇੱਥੇ ਜਲੇਬੀਆਂ ਵੇਚਣ ਹੀ ਬੈਠਾ, ਦੱਸ ਕਿੰਨੀਆਂ ਤੋਲ ਕੇ ਦਵਾਂ? ਬਾਬੇ ਨੇ ਕਿਹਾ, ਅੱਧਾ ਕਿਲੋ ਤੋਲ ਦੇ। ਅਘੋਰੀ ਨੇ ਜਲੇਬੀਆਂ ਲਈਆਂ ਅਤੇ ਉੱਥੇ ਹੀ ਬੈਠ ਕੇ ਖਾਣ ਲੱਗ ਗਿਆ ਤੇ ਫਿਰ ਖਾ ਕੇ ਜਾਣ ਲੱਗਿਆ। ਉਦੋਂ ਹੀ ਬਿੱਲੂ ਨੇ ਆਵਾਜ਼ ਦਿੱਤੀ ਕਿ ਚੱਲਿਆ ਕਿੱਥੇ ਐ, ਇਸ ਦੇ ਪੈਸੇ ਕੌਣ ਦਊ? ਅਘੋਰੀ ਨੇ ਕਿਹਾ ਕਿ ਡਮਰੂ ਵਾਲਾ ਤੁਮਹਾਰਾ ਕਲਿਆਣ ਕਰੇਗਾ। ਬਿੱਲੂ ਕਹਿੰਦਾ ਵੀ ਮੇਰਾ ਕਲਿਆਣ ਹੋਇਆ ਪਿਆ, ਤੂੰ ਪੈਸੇ ਦੇ। ਇੱਥੇ ਪੈਸਿਆਂ ਨੂੰ ਲੈ ਕੇ ਖਾਸਾ ਝਗੜਾ ਹੁੰਦਾ। ਸ਼ਾਇਦ ਬਿੱਲੂ ਨੇ ਉਸ ਅਘੋਰੀ ਬਾਬੇ ਨੂੰ ਦੋ ਚਾਰ ਲਾ ਵੀ ਦਿੱਤੀਆਂ ਸਨ। ਜਦੋਂ ਉਹ ਚਲਾ ਗਿਆ ਤਾਂ ਲੋਕ ਬਿੱਲੂ ਨੂੰ ਕਹਿਣ ਲੱਗੇ ਕਿ ਅਘੋਰੀ ਬਾਬੇ ਦੇ ਨਾਲ ਤੈਨੂੰ ਇਦਾਂ ਨਹੀਂ ਸੀ ਕਰਨਾ ਚਾਹੀਦਾ, ਉਹਨੇ ਤੇਰੀਆਂ ਚਾਰ ਜਲੇਬੀਆਂ ਹੀ ਖਾਧੀਆਂ ਸੀ, ਇਹਨਾਂ ਦੀ ਬਦਦੁਆ ਨਹੀਂ ਲੈਣੀ ਚਾਹੀਦੀ, ਕੁਝ ਬੁਰਾ ਹੋ ਜਾਂਦਾ ਹੈ ਪਰਿਵਾਰ 'ਚ। ਪਰ ਬਿੱਲੂ ਡਰਿਆ ਨਹੀਂ। ਬਿੱਲੂ ਨੇ ਇਕੱਲੇ ਆਪਣੇ ਦਮ ਤੇ ਆਪਣਾ ਬਿਜ਼ਨਸ ਸਟੈਂਡ ਕੀਤਾ ਸੀ, ਖੁਦ ਦੀ ਮਿਹਨਤ ਨਾਲ। Punjab ਦੇ Mansa ਵਿੱਚ ਜੰਮੇ ਬਿੱਲੂ ਨੇ 8 ਸਾਲ ਦੀ ਉਮਰ ਵਿੱਚ ਹੀ ਘਰ ਛੱਡ ਦਿੱਤਾ ਸੀ। ਹੁਣ 8 ਸਾਲ ਦੇ ਬੱਚੇ ਨੂੰ ਕੀ ਪਤਾ ਕਿ ਉਹ ਅੱਗੇ ਜਾ ਕੇ ਕੀ ਕਰੇਗਾ। ਕਹਿੰਦੇ ਇਸ ਦੌਰਾਨ ਤੰਤਰ ਮੰਤਰ 'ਚ ਪੈ ਗਿਆ ਸੀ। ਉਹਨੂੰ ਤਾਂਤਰਿਕ ਬਣਨ ਦਾ ਖਾਸਾ ਚਾਅ ਚੜਿਆ ਸੀ। ਉਹ ਕਿਸੇ ਗੁਰੂ ਪਿੱਛੇ ਵੀ ਲੱਗਦਾ ਹੈ। ਕੁਝ ਸਾਲ ਕਹਿੰਦੇ ਉਸ ਕੋਲ ਰਹਿੰਦਾ ਵੀ ਹੈ। ਫਿਰ ਬਚਪਨ ਖਤਮ ਹੁੰਦਾ ਹੈ ਤੇ ਜਵਾਨੀ ਸ਼ੁਰੂ। 18 ਸਾਲ ਦਾ ਹੁੰਦਾ ਬਿੱਲੂ ਤਾਂ Mansa ਵਿਖੇ ਆਪਣੇ ਘਰ ਵਾਪਸ ਆ ਜਾਂਦਾ ਹੈ। ਇੱਥੇ ਉਸ ਦਾ ਪਰਿਵਾਰ ਵਿਆਹ ਕਰਾ ਦਿੰਦਾ ਉਸ ਦਾ। ਵਿਆਹ ਦੇ ਬਾਅਦ ਬਿੱਲੂ ਰੋਜ਼ੀ ਰੋਟੀ ਕਮਾਉਣ ਦੇ ਲਈ Mansa ਤੋਂ Haryana ਦੇ Tohana ਸ਼ਹਿਰ ਚਲਾ ਜਾਂਦਾ ਹੈ ਪਰਿਵਾਰ ਸਣੇ। ਪਹਿਲਾਂ ਇਸ ਦੇ ਵੱਲੋਂ ਫਲਾਂ ਦੀ ਰੇਹੜੀ ਲਾਈ ਜਾਂਦੀ ਹੈ, ਪਰ ਕੰਮ ਨਹੀਂ ਚੱਲਦਾ। ਫਿਰ ਉਸ ਨੂੰ ਜਲੇਬੀ ਵਾਲਾ ਇੱਕ ਉਸਤਾਦ ਮਿਲਦਾ, ਉਸ ਨੂੰ ਸਿਖਾਉਂਦਾ ਹੈ ਤੇ ਉੱਥੋਂ ਇਸ ਦਾ ਕੰਮ ਚੱਲਣ ਲੱਗਦਾ ਹੈ। Tohana ਵਿੱਚ ਆ ਕੇ ਉਸਨੇ ਜਲੇਬੀ ਦੀ ਰੇਹੜੀ ਲਗਾਈ ਅਤੇ ਇੱਥੋਂ ਉਸ ਦਾ ਕੰਮ ਚੱਲ ਪਿਆ। ਦੁਕਾਨ ਲਈ ਅਤੇ ਕੋਲ ਹੀ ਮਕਾਨ ਵੀ ਕਿਰਾਏ ਤੇ ਲੈ ਲੈਂਦਾ ਇਹ ਤੇ ਪਰਿਵਾਰ ਦੇ ਨਾਲ ਰਹਿਣਾ ਸ਼ੁਰੂ ਕਰ ਦਿੰਦਾ ਹੈ। ਇਸ ਦੀ ਪਤਨੀ ਦਾ ਨਾਂ ਲਕਸ਼ਮੀ ਹੁੰਦਾ ਹੈ। ਇਹ ਤਿੰਨ ਧੀਆਂ ਤੇ ਦੋ ਪੁੱਤਾਂ ਦਾ ਪਿਓ ਬਣਦਾ ਹੈ। ਲੋਕ ਬਿੱਲੂ ਦੀ ਜਲੇਬੀਆਂ ਨੂੰ ਖਾਸਾ ਪਸੰਦ ਕਰਦੇ ਹੁੰਦੇ ਆ। ਉਹ ਖਾਂਦੇ ਵੀ ਹੁੰਦੇ ਆ ਤੇ ਪੈਕ ਵੀ ਕਰਾ ਕੇ ਲੈ ਜਾਂਦੇ ਆ।
ਕੁਝ ਹੀ ਦਿਨਾਂ ਵਿੱਚ ਬਿੱਲੂ ਦੀ ਜਲੇਬੀ ਪੂਰੇ ਕਸਬੇ ਵਿੱਚ ਮਸ਼ਹੂਰ ਹੋ ਜਾਂਦੀ ਹੈ। ਬਿੱਲੂ ਨੂੰ ਤੰਤਰ ਮੰਤਰ ਦਾ ਸ਼ੌਕ ਵੀ ਸੀ, ਸੋ ਅਜਿਹੀਆਂ ਕਿਤਾਬਾਂ ਪੜ੍ਹਦਾ ਹੀ ਰਹਿੰਦਾ ਸੀ। BBC ਦੀ ਜਾਣਕਾਰੀ ਸਾਹਮਣੇ ਆਉਂਦੀ ਹੈ ਕਿ ਉਸਨੇ ਘਰ ਵਿੱਚ ਹੀ ਇੱਕ ਜਗ੍ਹਾ ਬਣਾ ਰੱਖੀ ਸੀ, ਜਿੱਥੇ ਕਥਿਤ ਤੌਰ ਤੇ ਮਹਿਲਾਵਾਂ ਨੂੰ ਉਹਨਾਂ ਦੀਆਂ ਪਰੇਸ਼ਾਨੀਆਂ ਦਾ ਹੱਲ ਦੱਸਦਾ ਸੀ। ਕੋਈ ਜਨਾਨੀ ਆਉਂਦੀ ਕਿ ਮੇਰੇ ਬੱਚੇ ਨੂੰ ਨਜ਼ਰ ਲੱਗ ਗਈ ਹੈ, ਉਤਾਰ ਦਿਓ। ਕੋਈ ਆਉਂਦੀ ਕਿ ਮੇਰਾ ਪਤੀ ਦੂਜੀ ਔਰਤ ਦੇ ਚੱਕਰ ਵਿੱਚ ਪੈ ਗਿਆ ਹੈ, ਵਸ਼ੀਕਰਨ ਕਰ ਦਿਓ। ਅਤੇ ਬਿੱਲੂ ਆਪਣੀ ਕਿਤਾਬੀ ਜਾਣਕਾਰੀ ਦੇ ਹਿਸਾਬ ਨਾਲ ਉਹਨਾਂ ਦਾ ਇਲਾਜ ਕਰਨ ਦਾ ਦਾਅਵਾ ਕਰਦਾ। ਅਜਿਹਾ ਨਹੀਂ ਕਿ ਸਿਰਫ ਜਨਾਨੀਆਂ ਹੀ ਆਉਂਦੀਆਂ ਸਨ, ਪਰ ਜ਼ਿਆਦਾ ਜਨਾਨੀਆਂ ਹੀ ਆਉਂਦੀਆਂ ਸਨ। ਲਵ ਮੈਰਿਜ ਕਰਵਾਉਣ ਵਾਲਿਆਂ ਦੇ ਲਈ ਤਾਂ ਬਿੱਲੂ ਜਿਵੇਂ ਦੇਵਤਾ ਹੀ ਬਣ ਗਿਆ ਸੀ। ਪਤਾ ਨਹੀਂ ਲੋਕਾਂ ਨੂੰ ਫਰਕ ਪੈ ਵੀ ਰਿਹਾ ਸੀ ਕਿ ਨਹੀਂ, ਪਰ ਮਾਊਥ ਪਬਲਿਸਿਟੀ ਬਹੁਤ ਸੀ, ਭੀੜ ਬਹੁਤ ਲੱਗਦੀ ਸੀ ਉਸ ਦੇ ਘਰ 'ਚ, ਚਰਚੇ ਉਸ ਦੇ ਦੂਰ ਦੂਰ ਤੱਕ ਹੋ ਰਹੇ ਸਨ। ਸੋ ਹੁਣ ਇਹ ਲੋਕਾਂ ਵਾਸਤੇ ਜਲੇਬੀ ਬਾਬਾ ਬਣ ਚੁੱਕਾ ਸੀ। ਪਰ ਜਲੇਬੀ ਵਾਲਾ ਕੰਮ ਉਸਨੇ ਛੱਡਿਆ ਨਹੀਂ ਸੀ। ਵੈਸੇ ਤਾਂ ਇਸ ਦੇ ਫਾਲੋਅਰਸ ਵੀ ਇਸ ਨੂੰ ਚੜਾਵਾ ਚੜਾਉਂਦੇ ਸਨ ਖਾਸਾ, ਪਰ ਇਹ ਇਸ ਦਾ ਸਾਈਡ ਬਿਜ਼ਨਸ ਸੀ ਤੇ ਜਲੇਬੀ ਵਾਲਾ ਮੇਨ ਬਿਜ਼ਨਸ। ਸਭ ਠੀਕ ਸੀ ਉਸ ਦਿਨ ਤੱਕ, ਜਦੋਂ ਤੱਕ ਅਘੋਰੀ ਬਾਬਾ ਨਾਲ ਇਸ ਦਾ ਝਗੜਾ ਨਹੀਂ ਹੋਇਆ ਸੀ। ਪਤਾ ਨਹੀਂ ਇਹ ਇਤਫਾਕ ਸੀ ਜਾਂ ਕੀ, ਪਰ ਅਗਲੇ ਹੀ ਦਿਨ ਤੋਂ ਜਲੇਬੀ ਦੀ ਪਤਨੀ ਦੀ ਤਬੀਅਤ ਵਿਗੜਨ ਲੱਗੀ। ਇਲਾਜ ਕਰਾਉਣ ਦੇ ਬਾਅਦ ਵੀ ਕੁਝ ਫਰਕ ਨਹੀਂ ਪੈ ਰਿਹਾ ਸੀ। ਲੋਕ ਕਹਿਣ ਲੱਗੇ ਕਿ ਇਹ ਅਘੋਰੀ ਬਾਬੇ ਦਾ ਹੀ ਪ੍ਰਕੋਪ ਹੈ, ਉਸ ਨੂੰ ਲੱਭ ਅਤੇ ਮਾਫੀ ਮੰਗ। ਪਰ ਜਲੇਬੀ ਨਹੀਂ ਮੰਨਿਆ। ਉਹ ਕਹਿੰਦਾ ਕਿ ਜੇ ਅਜਿਹਾ ਹੀ ਹੈ ਤੇ ਮੈਂ ਆਪਣੇ ਤੰਤਰ ਮੰਤਰ ਨਾਲ ਲਕਸ਼ਮੀ ਨੂੰ ਠੀਕ ਕਰ ਦੂੰਗਾ। ਪਰ ਲਕਸ਼ਮੀ ਨਹੀਂ ਬਚ ਸਕੀ। ਹੁਣ ਜਲੇਬੀ ਨੂੰ ਵੀ ਲੱਗਣ ਲੱਗਾ ਕਿ ਇਹ ਸਭ ਅਘੋਰੀ ਬਾਬਾ ਦਾ ਹੀ ਕੀਤਾ ਧਰਿਆ। ਜਲੇਬੀ ਅਘੋਰੀ ਤੋਂ ਬਦਲਾ ਲੈਣਾ ਚਾਹੁੰਦਾ ਸੀ। ਉਸਨੇ ਉਸ ਅਘੋਰੀ ਨੂੰ ਬਹੁਤ ਲੱਭਿਆ, ਪਰ ਉਹ ਨਹੀਂ ਮਿਲਿਆ। ਫਿਰ ਕਿਸੇ ਨੇ ਸਲਾਹ ਦਿੱਤੀ ਕਿ ਅਘੋਰੀ ਨੂੰ ਖਤਮ ਕਰਨ ਦੇ ਲਈ ਤੈਨੂੰ ਉਸ ਦੇ ਕੋਲ ਜਾਣ ਦੀ ਭਲਾ ਕੀ ਲੋੜ? ਘਰਵਾਲੀ ਦਾ ਬਦਲਾ ਤੂੰ ਇੱਥੋਂ ਮੰਤਰ ਫੂਕ ਕੇ ਵੀ ਤਾਂ ਲੈ ਸਕਦਾ ਹੈ। ਪਰ ਦਿੱਕਤ ਇਹ ਸੀ ਕਿ ਜਲੇਬੀ ਦੇ ਕੋਲ ਇੰਨਾ ਗਿਆਨ ਕਿੱਥੇ ਸੀ? ਪਰੇਸ਼ਾਨ ਹੋ ਕੇ ਉਹ ਘਰ ਛੱਡ ਗਿਆ, ਸ਼ਹਿਰ ਛੱਡ ਗਿਆ। ਘਰ ਵਾਲੇ ਬੇਹੱਦ ਪਰੇਸ਼ਾਨ ਹੋਏ ਤੇ ਵੱਡੀ ਧੀ ਨੇ ਪਿਓ ਦੀ ਜਗ੍ਹਾ ਜਲੇਬੀਆਂ ਦੀ ਦੁਕਾਨ ਸਾਂਭ ਲਈ ਤਾਂ ਕਿ ਗੁਜ਼ਰ ਬਸਰ ਹੋ ਸਕੇ। ਉਸਨੇ ਜਲੇਬੀਆਂ ਕੱਢਣ ਦੇ ਲਈ ਇੱਕ ਸ਼ਖਸ ਨੂੰ ਨੌਕਰੀ ਤੇ ਵੀ ਰੱਖ ਲਿਆ। ਇੱਧਰ ਜਲੇਬੀ ਨੂੰ ਪਤਾ ਲੱਗਿਆ ਕਿ ਹਿਮਾਚਲ ਤੇ ਪੱਛਮ ਬੰਗਾਲ 'ਚ ਤੰਤਰ ਮੰਤਰ ਦੀ ਵਿੱਦਿਆ ਦਾ ਗਿਆਨ ਦਿੱਤਾ ਜਾਂਦਾ ਹੈ ਅਤੇ ਉਹ ਇੱਥੇ ਵਿਧੀਆਂ ਸਿੱਖਣ ਦੇ ਲਈ ਚਲਾ ਗਿਆ ਕਿ ਉਹ ਲਕਸ਼ਮੀ ਦਾ ਬਦਲਾ ਅਘੋਰੀ ਤੋਂ ਲੈ ਸਕੇ। ਇਸ ਨੂੰ ਇੱਕ ਵਾਰ ਇੱਕ ਗੁਰੂ ਵੀ ਮਿਲ ਗਿਆ, ਜਿਸ ਨੂੰ ਇਹ ਬੜਾ ਗਿਆਨੀ ਮੰਨਦਾ ਸੀ। ਇਸ ਨੇ ਕਾਫੀ ਦੇਰ ਉਸ ਦੀ ਸੇਵਾ ਕੀਤੀ, ਪਰ ਇੱਕ ਦਿਨ ਉਸ ਨੂੰ ਦੱਸ ਦਿੱਤਾ ਕਿ ਇਸ ਨੂੰ ਚਾਹੀਦਾ ਕੀ ਹੈ। ਇਹ ਉਹ ਵਿੱਦਿਆ ਸਿੱਖਣਾ ਚਾਹੁੰਦਾ ਹੈ ਜਿਸ ਨਾਲ ਇਹ ਅਘੋਰੀ ਦਾ ਨਾਸ਼ ਕਰ ਸਕੇ। ਉਹ ਗੁਰੂ ਇਸ ਨੂੰ ਸਮਝਾਉਂਦਾ ਹੈ ਕਿ ਇਹ ਸਭ ਸੌਖਾ ਨਹੀਂ ਹੈ, ਕੋਈ ਲੱਖਾਂ ਵਿੱਚੋਂ ਇੱਕ ਹੁੰਦਾ ਹੈ ਜੋ ਇਹ ਸਿੱਖ ਪਾਉਂਦਾ ਹੈ। ਕੁਝ ਗਲਤ ਹੋ ਜਾਏ ਤਾਂ ਬੁਰਾ ਤੰਤਰ ਕਰਨ ਵਾਲੇ ਤੇ ਵੀ ਹੋ ਜਾਂਦਾ ਹੈ। ਇਹ ਸਾਲਾਂ ਦੀ ਸਾਧਨਾ ਹੁੰਦੀ ਆ, ਪਰ ਇੰਨਾ ਇੰਤਜ਼ਾਰ ਕਰਨ ਦਾ ਸਬਰ ਕਿੱਥੇ ਸੀ ਉਸ 'ਚ। ਜਲੇਬੀ ਨੇ ਆਸ਼ਰਮ ਛੱਡ ਦਿੱਤਾ, ਕਿਸੇ ਹੋਰ ਗੁਰੂ ਦੇ ਕੋਲ ਚਲਾ ਗਿਆ, ਫਿਰ ਉੱਥੋਂ ਵੀ ਖਾਲੀ ਹੱਥ ਹੀ ਪਰਤਿਆ। ਇਸ ਨੂੰ ਲੱਗਿਆ ਕਿ ਕੋਈ ਵੀ ਇਸ ਨੂੰ ਕੁਝ ਸਿਖਾਉਣਾ ਨਹੀਂ ਚਾਹੁੰਦਾ, ਆਪਣੀ ਵਿੱਦਿਆ ਕੋਈ ਵੀ ਵੰਡਣਾ ਨਹੀਂ ਚਾਹੁੰਦਾ। ਹੁਣ ਜਲੇਬੀ 3-4 ਸਾਲ ਬਾਅਦ ਆਪਣੇ ਘਰ ਆਉਂਦਾ ਹੈ ਵਾਪਸ। ਪਰਿਵਾਰ ਇਸ ਨੂੰ ਦੇਖ ਕੇ ਜਿੰਨਾ ਹੈਰਾਨ ਹੁੰਦਾ ਹੈ, ਓਨਾ ਖੁਸ਼ ਵੀ। ਇੱਥੇ ਆਉਂਦਿਆਂ ਹੀ ਜਲੇਬੀ ਸਭ ਤੋਂ ਪਹਿਲਾਂ ਆਪਣਾ ਮਕਾਨ ਸ਼ਿਫਟ ਕਰਦਾ ਹੈ। ਇੱਕ ਚੰਗੀ ਜਗ੍ਹਾ ਤੇ ਕਿਰਾਏ ਤੇ ਰਹਿਣ ਚਲੇ ਜਾਂਦੇ ਨੇ ਇਹ ਸਾਰੇ। ਇਸ ਦੇ ਦਿਮਾਗ ਵਿੱਚ ਫਿਊਚਰ ਦੀ ਰੂਪਰੇਖਾ ਪਹਿਲਾਂ ਹੀ ਤੈਅ ਹੁੰਦੀ ਹੈ। ਇਸ ਨੇ ਉਸ ਘਰ ਦੇ ਬਾਹਰ ਬਾਬਾ ਬਾਲਕ ਨਾਥ ਦੀ ਇੱਕ ਫੋਟੋ ਲਗਵਾ ਕੇ ਖੁਦ ਨੂੰ ਉਹਨਾਂ ਦਾ ਭਗਤ ਐਲਾਨ ਦਿੱਤਾ ਹੁੰਦਾ ਹੈ। ਉਸ ਦੇ ਬਾਅਦ ਇਹ ਆਪਣੇ ਪੋਸਟਰ ਛਪਵਾਉਂਦਾ ਹੈ ਤੇ ਜਗ੍ਹਾ ਜਗ੍ਹਾ ਤੇ ਲਗਵਾ ਦਿੰਦਾ ਹੈ, ਕਿਉਂਕਿ ਆਪਾਂ ਸਾਰੇ ਜਾਣਦੇ ਹਾਂ ਕਿ ਹਰ ਕੰਮ ਵਿੱਚ ਪਬਲਿਸਿਟੀ, ਪ੍ਰਮੋਸ਼ਨ ਕਿੰਨਾ ਮਾਇਨੇ ਰੱਖਦੀ ਹੈ। ਇਸ ਨੇ ਪੋਸਟਰਸ ਵਿੱਚ ਖੁਦ ਨੂੰ ਇੰਨਾ ਵੱਡਾ ਵਾਲਾ ਚਮਤਕਾਰੀ ਤਾਂਤਰਿਕ ਘੋਸ਼ਿਤ ਕੀਤਾ ਸੀ, ਜਿਸ ਨੇ ਹਿਮਾਲੇ ਵਿੱਚ ਰਹਿ ਕੇ, ਦੁਨਿਆਵੀ ਜੀਵਨ ਛੱਡ ਕੇ, ਤਪੱਸਿਆ ਕਰਕੇ ਕਈ ਸਿੱਧੀਆਂ ਪ੍ਰਾਪਤ ਕੀਤੀਆਂ ਸਨ। ਮਾਰਕੀਟਿੰਗ ਇੰਨੀ ਲੁਭਾਉਣੀ ਸੀ ਕਿ ਇਸ ਦੀ ਦੁਕਾਨਦਾਰੀ ਚੱਲ ਪਈ। ਹੁਣ ਜਲੇਬੀ ਦਾ ਸਾਈਡ ਬਿਜ਼ਨਸ ਜਲੇਬੀ ਦਾ ਹੋ ਗਿਆ ਤੇ ਮੇਨ ਇਹ ਵਾਲਾ। ਜਾਣਕਾਰੀ ਸਾਹਮਣੇ ਆਉਂਦੀ ਹੈ ਕਿ ਜੋ ਘਰ ਵਿੱਚ ਮੰਦਰ ਜਲੇਬੀ ਬਾਬਾ ਨੇ ਬਣਵਾਇਆ ਸੀ, ਉਸ ਵਿੱਚ ਸਰੀਰਕ ਅਤੇ ਮਾਨਸਿਕ ਰੋਗ ਤੋਂ ਪੀੜਤ ਮਹਿਲਾਵਾਂ ਆਉਂਦੀਆਂ ਸਨ। ਜਲੇਬੀ ਦੁਆਰਾ ਕਥਿਤ ਮੰਤਰ ਨਾਲ ਉਹਨਾਂ ਨੂੰ ਠੀਕ ਕਰਨ ਦਾ ਦਾਅਵਾ ਕੀਤਾ ਜਾਂਦਾ ਸੀ। ਇਸ ਦੌਰਾਨ ਜਲੇਬੀ ਨੇ ਔਰਤਾਂ ਨੂੰ ਕਥਿਤ ਤੌਰ ਤੇ ਚਾਹ ਅਤੇ ਦੂਜੀਆਂ ਚੀਜ਼ਾਂ ਵਿੱਚ ਨਸ਼ੀਲਾ ਪਦਾਰਥ ਦੇ ਕੇ ਦੇਣਾ ਸ਼ੁਰੂ ਕਰ ਦਿੱਤਾ ਸੀ ਅਤੇ ਫਿਰ ਮਹਿਲਾਵਾਂ ਨਾਲ ਉਹ ਛੇੜਛਾੜ ਕਰਦਾ ਸੀ ਜਦੋਂ ਉਹ ਬੇਹੋਸ਼ ਹੋ ਜਾਂਦੀਆਂ ਸਨ। ਉਹਨਾਂ ਨਾਲ ਗੰਦੇ ਕੰਮ ਕਰਦਾ ਸੀ, ਉਹਨਾਂ ਦੀ ਇੱਜ਼ਤ ਨਾਲ ਖਿਲਵਾੜ ਕਰਦਾ ਸੀ ਤੇ ਇਹਨਾਂ ਓਛੀਆਂ ਹਰਕਤਾਂ ਨੂੰ ਬਾਬਾ ਮੰਦਿਰ ਵਿੱਚ ਲੱਗੇ ਖੁਫੀਆ ਕੈਮਰਿਆਂ ਵਿੱਚ ਰਿਕਾਰਡ ਕਰ ਲੈਂਦਾ ਸੀ ਤੇ ਬਾਅਦ ਵਿੱਚ ਜਲੇਬੀ ਉਹਨਾਂ ਵੀਡੀਓਜ਼ ਨੂੰ ਦਿਖਾ ਕੇ ਮਹਿਲਾਵਾਂ ਨੂੰ ਬਲੈਕਮੇਲ ਕਰਦਾ ਸੀ। ਸ਼ੁਰੂਆਤ ਹੋਈ ਤਾਂ ਫਿਰ ਫੁੱਲ ਸਟਾਪ ਨਹੀਂ ਸੀ। ਪੁਲਿਸ ਦੇ ਮੁਤਾਬਕ ਇਸ ਬਲੈਕਮੇਲ ਵਿੱਚ ਉਹ ਮਹਿਲਾਵਾਂ ਦੇ ਨਾਲ-ਨਾਲ ਨਾਬਾਲਗਾਂ ਨੂੰ ਵੀ ਆਪਣਾ ਸ਼ਿਕਾਰ ਬਣਾਉਂਦਾ ਸੀ ਅਤੇ ਉਹਨਾਂ ਤੋਂ ਮੋਟੀ ਰਕਮ ਵਸੂਲ ਕਰਦਾ ਸੀ। ਬਦਨਾਮੀ ਦੇ ਡਰ ਤੋਂ ਜਨਾਨੀਆਂ ਘਰ ਵਿੱਚ ਜਾਂ ਪੁਲਿਸ ਨੂੰ ਕੁਝ ਦੱਸਦੀਆਂ ਨਹੀਂ ਸੀ। ਇੱਕ ਵਾਰ ਦੀ ਗੱਲ ਹੈ, ਇੱਕ ਵੀਡੀਓ ਰੈਫਰੈਂਸ ਥਰੂ ਪਤਾ ਲੱਗਦੀ ਹੈ, ਇੱਕ ਬੜੀ ਸੋਹਣੀ ਔਰਤ ਜਲੇਬੀ ਕੋਲ ਆਉਂਦੀ ਹੈ ਕਿ ਮੇਰਾ ਘਰ ਵਾਲਾ ਠੀਕ ਨਹੀਂ ਰਹਿੰਦਾ, ਤੁਸੀਂ ਹੀ ਕੋਈ ਇਲਾਜ ਕਰੋ, ਮੈਂ ਕੋਈ ਦਰ ਨਹੀਂ ਛੱਡਿਆ, ਹੁਣ ਤੁਹਾਡਾ ਹੀ ਸਹਾਰਾ ਹੈ। ਬਾਬਾ ਇਹਨੂੰ ਕਹਿੰਦਾ ਹੈ ਕਿ ਤੇਰਾ ਘਰ ਵਾਲਾ ਠੀਕ ਨਹੀਂ, ਇਹਨੂੰ ਘਰ ਛੱਡ ਕੇ ਮੈਨੂੰ ਮਿਲਣਾ ਹੈ। ਉਹ ਇਦਾਂ ਹੀ ਕਰਦੀ ਹੈ। ਉਹ ਇਸ ਕੋਲ ਆਉਂਦੀ ਹੈ ਤੇ ਬਾਬਾ ਕਹਿੰਦਾ ਹੈ ਕਿ ਤੇਰੇ ਘਰ ਪਹਿਲਾਂ ਪੂਜਾ ਕਰਦੇ ਆ, ਫਰਕ ਪਏਗਾ। ਉਹ ਇਸ ਦੇ ਘਰ ਜਾਂਦਾ ਹੈ, ਉੱਥੇ ਕੁਝ ਲੋਕ ਇਸ ਦੇ ਇਹਨਾਂ ਬਾਰੇ ਜਾਣਕਾਰੀ ਜੁਟਾਉਂਦੇ ਨੇ, ਜਿੱਥੋਂ ਜਲੇਬੀ ਨੂੰ ਇਹਨਾਂ ਦਾ ਇੱਕ ਰਾਜ਼ ਪਤਾ ਲੱਗਦਾ ਹੈ ਇਸ ਦੇ ਘਰ ਵਾਲੇ ਦਾ। ਉਹ ਪੂਜਾ ਤੋਂ ਬਾਅਦ ਫਿਰ ਉਸ ਜਨਾਨੀ ਨੂੰ ਆਪਣੇ ਕੋਲ ਬੁਲਾਉਂਦਾ ਹੈ ਤੇ ਕਹਿੰਦਾ ਹੈ ਕਿ ਦਰਅਸਲ ਤੇਰੇ ਘਰ ਵਾਲੇ ਦਾ ਪਹਿਲਾਂ ਕਿਸੇ ਕੁੜੀ ਨਾਲ ਚੱਕਰ ਸੀ, ਉਹ ਮਰ ਗਈ ਸੀ, ਉਸ ਦੀ ਆਤਮਾ ਤੇਰੇ ਪਤੀ ਦੇ ਅੰਦਰ ਵੜ ਗਈ ਹੈ, ਉਸ ਦੇ ਪਿੱਛੇ ਪੈ ਗਈ ਹੈ।
ਉਸ ਜਨਾਨੀ ਨੂੰ ਵਿਸ਼ਵਾਸ ਨਹੀਂ ਹੁੰਦਾ। ਜਲੇਬੀ ਕਹਿੰਦਾ ਹੈ, ਜਾ ਘਰੇ ਜਾ ਕੇ ਆਪਣੇ ਘਰ ਵਾਲੇ ਤੋਂ ਪੁੱਛ, ਜੇ ਤੇਰੀ ਹਾਂ ਹੋਈ ਫਿਰ ਤੈਨੂੰ ਦੱਸੂੰਗਾ ਕਿ ਅੱਗੇ ਕੀ ਕਰਨਾ ਹੈ। ਉਹ ਘਰ ਜਾਂਦੀ ਹੈ, ਇਸ ਗੱਲ ਦਾ ਜ਼ਿਕਰ ਆਪਣੇ ਘਰ ਵਾਲੇ ਨਾਲ ਕਰਦੀ ਹੈ। ਉਹ ਹਾਮੀ ਭਰਦਾ ਹੈ। ਉਹ ਕਹਿੰਦਾ ਹੈ ਕਿ ਪਾਸਟ 'ਚ ਇੱਕ ਕੁੜੀ ਸੀ ਤੇ ਉਸ ਦੀ ਜਾਨ ਵੀ ਚਲੀ ਗਈ ਸੀ। ਉਹ ਫਟਾਫਟ ਜਲੇਬੀ ਕੋਲ ਜਾਂਦੀ ਹੈ, ਹੱਥ ਜੋੜ ਕੇ ਮਾਫੀ ਮੰਗਦੀ ਹੈ ਕਿ ਮੈਂ ਤੁਹਾਡੀ ਮਨਸ਼ਾ ਤੇ ਸ਼ੱਕ ਕੀਤਾ, ਮੈਨੂੰ ਦੱਸੋ ਮੈਂ ਕੀ ਕਰਾਂ, ਮੈਂ ਆਪਣੇ ਪਤੀ ਬਿਨਾਂ ਨਹੀਂ ਰਹਿ ਸਕਦੀ, ਤੁਸੀਂ ਉਹਨਾਂ ਨੂੰ ਠੀਕ ਕਰ ਦਿਓ ਜਿਵੇਂ ਵੀ। ਜਲੇਬੀ ਉਹਨੂੰ ਕਹਿੰਦਾ ਹੈ ਕਿ ਇਸ ਲਈ ਤੈਨੂੰ ਕਿਸੇ ਨਾਲ ਸਰੀਰਕ ਸੰਬੰਧ ਬਣਾਉਣੇ ਪੈਣਗੇ, ਫਿਰ ਹੀ ਇਹ ਸਮੱਸਿਆ ਹੱਲ ਹੋਊਗੀ। ਉਹ ਮਜਬੂਰ ਹੋ ਕੇ ਮੰਨ ਜਾਂਦੀ ਹੈ ਤੇ ਉਹ ਦੂਜਾ ਬੰਦਾ ਕੋਈ ਹੋਰ ਥੋੜੀ ਹੋਣਾ ਸੀ, ਉਹ ਆਪ ਜਲੇਬੀ ਹੀ ਹੁੰਦਾ ਹੈ ਤੇ ਫਿਰ ਇਹ ਉਸ ਨਾਲ ਸੌਂਦਾ ਹੈ, ਉਸ ਦੀ ਮਜਬੂਰੀ ਦਾ ਫਾਇਦਾ ਚੱਕ ਕੇ। ਇੱਕ ਵਾਰ ਤਾਂ ਉਸ ਦੇ ਕਹੇ ਮੁਤਾਬਕ ਉਹ ਕਰ ਲੈਂਦੀ ਹੈ ਜੋ ਉਹ ਚਾਹੁੰਦਾ ਹੁੰਦਾ ਹੈ, ਪਰ ਜਲੇਬੀ ਉਹਨੂੰ ਬਾਰ-ਬਾਰ ਬੁਲਾ ਲੈਂਦਾ ਹੈ। ਉਹ ਮਨਾ ਕਰਦੀ ਤਾਂ ਜਲੇਬੀ ਉਹਨੂੰ ਕੈਮਰੇ ਦਾ ਖੌਫ ਦਿਖਾ ਦਿੰਦਾ ਕਿ ਵੀਡੀਓ ਵਾਇਰਲ ਕਰ ਦਵਾਂਗਾ। ਅਜਿਹਾ ਨਹੀਂ ਹੈ ਕਿ ਲੋਕ ਸਿਰਫ ਜਲੇਬੀ ਬਾਬੇ ਦੇ ਗੁਣਗਾਨ ਹੀ ਕਰਦੇ ਸਨ। ਬਥੇਰੇ ਲੋਕ ਅਜਿਹੇ ਵੀ ਸਨ ਜੋ ਮੰਨਦੇ ਸਨ ਕਿ ਇੱਥੇ ਗਲਤ ਕੰਮ ਹੁੰਦੇ ਨੇ ਤੇ ਬਾਬਾ ਆਪਣੇ ਢੋਂਗ ਨਾਲ ਇੱਜ਼ਤ ਅਤੇ ਦੌਲਤ ਦੋਨੋਂ ਲੁੱਟ ਰਿਹਾ ਹੈ। ਪਰ ਇਹ ਗੱਲਾਂ ਸਿਰਫ ਗੱਲਾਂ ਹੀ ਸਨ, ਜਦੋਂ ਤੱਕ ਗੱਲ ਪੁਲਿਸ ਤੱਕ ਨਹੀਂ ਸੀ ਪਹੁੰਚੀ। 13 ਅਕਤੂਬਰ 2017 ਨੂੰ ਇੱਕ ਜਨਾਨੀ ਨੇ ਪੁਲਿਸ ਵਿੱਚ ਸ਼ਿਕਾਇਤ ਕੀਤੀ। ਸ਼ਿਕਾਇਤ ਸੀ ਕਿ ਜਲੇਬੀ ਬਾਬੇ ਨੇ ਉਸ ਦੇ ਨਾਲ ਦੁਸ਼ਕਰਮ ਕੀਤਾ ਤੇ ਉਸ ਦੀ ਵੀਡੀਓ ਵੀ ਵਾਇਰਲ ਕੀਤੀ ਹੈ। ਹੁਣ ਗੱਲ ਇਹ ਸੀ ਕਿ ਇਸ ਖੂਬਸੂਰਤ ਔਰਤ ਦੇ ਢਿੱਡ ਵਿੱਚ ਅਕਸਰ ਦਰਦ ਰਹਿੰਦਾ ਹੈ। ਇਸ ਦੀ ਸਹੇਲੀ ਨੇ ਇਸ ਨੂੰ ਜਲੇਬੀ ਬਾਬਾ ਦਾ ਪਤਾ ਦਿੱਤਾ ਸੀ। ਇਹ ਜਲੇਬੀ ਬਾਬਾ ਦੇ ਕੋਲ ਪਹੁੰਚਦੀ ਹੈ ਤਾਂ ਬਾਬੇ ਨੇ ਕਿਹਾ ਕਿ ਤੇਰੇ ਤੇ ਪ੍ਰੇਤ ਆਤਮਾ ਦਾ ਸਾਇਆ ਹੈ, ਪਰ ਇਹ ਆਤਮਾ ਰਾਤ ਨੂੰ ਨਿਕਲੇਗੀ ਅਤੇ ਹਜ਼ਾਰਾਂ ਰੁਪਏ ਲੱਗ ਜਾਣਗੇ। ਇਹ ਔਰਤ ਇੰਨੀ ਪਰੇਸ਼ਾਨ ਹੁੰਦੀ ਹੈ ਕਿ ਇਹ ਮੰਨ ਜਾਂਦੀ ਹੈ। ਇਹ ਪਤੀ ਦੀ ਇਜਾਜ਼ਤ ਦੇ ਨਾਲ ਜਲੇਬੀ ਬਾਬੇ ਦੇ ਕੋਲ ਰਾਤ ਨੂੰ ਜਾਂਦੀ ਹੈ। ਬਾਬਾ ਇਸ ਨੂੰ ਪ੍ਰਸ਼ਾਦ ਦੇ ਰੂਪ ਵਿੱਚ ਕੁਝ ਖਾਣ ਪੀਣ ਨੂੰ ਦਿੰਦਾ ਹੈ, ਜਿਸ ਦੇ ਬਾਅਦ ਇਹ ਬੇਸੁੱਧ ਹੋ ਜਾਂਦੀ ਹੈ। ਬੇਸੁੱਧ ਹੋਣ ਦੇ ਬਾਅਦ ਜਲੇਬੀ ਇਸ ਦੇ ਕੱਪੜੇ ਉਤਾਰਦਾ ਹੈ, ਫਿਰ ਘਿਨਾਉਣਾ ਕੰਮ ਕਰਦਾ ਹੈ। ਜਦੋਂ ਇਸ ਨੂੰ ਹੋਸ਼ ਆਉਂਦਾ ਹੈ ਤਾਂ ਇਹ ਬੋਲਦੀ ਹੈ ਕਿ ਤੂੰ ਵਾਸਨਾ ਨਾਲ ਭਰਿਆ ਘਟੀਆ ਢੋਂਗੀ ਬਾਬਾ ਹੈ, ਤੇਰੀ ਪੋਲ ਹੁਣ ਮੈਂ ਖੋਲੂੰਗੀ। ਉਦੋਂ ਹੀ ਜਲੇਬੀ ਕੈਮਰੇ ਦੇ ਵੱਲ ਮੁਸਕਰਾ ਕੇ ਇਸ਼ਾਰਾ ਕਰਦਾ ਹੈ ਕਿ ਤੇਰੀ ਫਿਲਮ ਬਣ ਚੁੱਕੀ ਹੈ, ਮੂੰਹ ਖੋਲਿਆ ਤਾਂ ਫੇਮਸ ਕਰ ਦੂੰਗਾ। ਇਹ ਬਾਬੇ ਦਾ ਰੂਟੀਨ ਕੰਮ ਸੀ, ਸੋ ਉਹ ਡਰਿਆ ਨਹੀਂ। ਪਰ ਇਸ ਜਨਾਨੀ ਨੂੰ ਬਾਬੇ ਦੀ ਕੀਤੀ ਬਰਦਾਸ਼ਤ ਨਹੀਂ ਸੀ ਹੋ ਰਹੀ। ਉਹ ਚੁੱਪ ਰਹਿਣ ਵਾਲਿਆਂ ਚੋਂ ਨਹੀਂ ਸੀ। ਇਹ ਆਪਣੇ ਘਰ ਵਾਲੇ ਸਾਹਮਣੇ ਟੁੱਟ ਗਈ। ਉਧਰੋਂ ਵੀ ਸਾਥ ਮਿਲਿਆ ਤਾਂ ਪੁਲਿਸ ਕੋਲ ਪਹੁੰਚ ਗਏ ਦੋਵੇਂ। ਸਿਟੀ ਥਾਣਾ ਪੁਲਿਸ ਨੇ ਮਹਿਲਾ ਦੀ ਸ਼ਿਕਾਇਤ ਤੇ ਆਈਪੀਸੀ ਦੀ ਧਾਰਾ 328, 376 ਤੇ 506 ਦੇ ਤਹਿਤ ਮਾਮਲਾ ਦਰਜ ਕੀਤਾ ਸੀ। ਸ਼ਿਕਾਇਤ ਵਿੱਚ ਕਿਹਾ ਗਿਆ ਕਿ ਬਾਬੇ ਨੇ ਅਸ਼ਲੀਲ ਵੀਡੀਓ ਵਾਇਰਲ ਕੀਤੀ ਹੈ। ਜਲੇਬੀ ਬਾਬੇ ਤੇ ਐਨਡੀਪੀਐਸ ਅਤੇ ਆਰਮਸ ਐਕਟ ਦੀ ਧਾਰਾਵਾਂ ਵੀ ਲਗਾਈਆਂ ਗਈਆਂ ਸਨ। ਦੱਸਿਆ ਗਿਆ ਕਿ ਬਾਬਾ ਜਨਾਨੀਆਂ ਅਤੇ ਨਾਬਾਲਗਾਂ ਨੂੰ ਨਸ਼ੇ ਦੀ ਗੋਲੀਆਂ ਵੀ ਦਿੰਦਾ ਸੀ। ਕਈ ਮਹੀਨੇ ਜੇਲ੍ਹ 'ਚ ਰਹਿਣ ਤੋਂ ਬਾਅਦ ਜਲੇਬੀ ਦੀ ਬੜੀ ਮੁਸ਼ਕਲ ਨਾਲ ਰਿਹਾਈ ਹੋਈ। ਇਹਨੂੰ ਜ਼ਮਾਨਤ ਤਾਂ ਮਿਲ ਗਈ, ਪਰ ਇਹ ਪੁਲਿਸ ਦੇ ਰਡਾਰ ਤੇ ਫੇਰ ਵੀ ਰਿਹਾ। ਪੁਲਿਸ ਨੂੰ ਅਜੇ ਵੀ ਇਨਫੋਰਮੇਸ਼ਨਸ ਮਿਲ ਰਹੀਆਂ ਸਨ ਕਿ ਅਮਰਪੁਰੀ ਉਰਫ ਬਿੱਲੂ ਉਰਫ ਜਲੇਬੀ ਬਾਬਾ ਅਜੇ ਵੀ ਆਪਣੇ ਪੁਰਾਣੇ ਕੰਮਾਂ 'ਚ ਰੁੱਝਿਆ ਹੋਇਆ। ਉਹ ਜਮਾ ਨਹੀਂ ਸੁਧਰਿਆ। ਪਹਿਲਾਂ ਪੁਲਿਸ ਨੇ ਸੀਰੀਅਸਲੀ ਇਸ ਦੀ ਜਾਂਚ ਕਰਾਈ। ਜਦੋਂ ਇਸ ਗੱਲ ਦੀ ਤਸਦੀਕ ਹੋਈ ਕਿ ਇਹ ਅਜੇ ਵੀ ਦੌਲਤ ਤੇ ਇੱਜ਼ਤ ਦੋਵੇਂ ਲੁੱਟ ਰਿਹਾ ਹੈ, ਤਾਂ ਫਿਰ ਮੁਕੱਦਮਾ ਦਰਜ ਕੀਤਾ ਗਿਆ। 19 ਜੁਲਾਈ 2018 ਨੂੰ ਜਲੇਬੀ ਖਿਲਾਫ ਪੁਲਿਸ ਵੱਲੋਂ ਰਿਪੋਰਟ ਦਰਜ ਕੀਤੀ ਗਈ। ਪੁਲਿਸ ਨੇ ਇਸ ਦੇ ਘਰ ਤੇ ਦਬਿਸ਼ ਦੇ ਕੇ ਇਸ ਨੂੰ ਗ੍ਰਿਫਤਾਰ ਕਰ ਲਿਆ। ਪੁਲਿਸ ਨੇ ਆਪਣੀ ਜਾਂਚ ਦੌਰਾਨ ਬਾਬੇ ਦੇ ਮੰਦਿਰ ਤੋਂ ਚਿਮਟਾ, ਰਾਖ, ਅਗਰਬੱਤੀ, ਨਸ਼ੀਲੀਆਂ ਗੋਲੀਆਂ ਤੇ ਕਈ ਹੋਰ ਚੀਜ਼ਾਂ ਬਰਾਮਦ ਕਰਨ ਦਾ ਦਾਅਵਾ ਕੀਤਾ ਸੀ। ਇੱਥੋਂ 90 ਸੀਡੀਜ਼ ਵੀ ਮਿਲੀਆਂ ਜੋ ਗੰਦੀਆਂ ਸਨ ਤੇ ਜਿਸ ਦਾ ਨਾਇਕ ਇਹੀ ਸੀ ਤੇ ਹਰ ਸੀਡੀ 'ਚ ਵੱਖਰੀ ਜਨਾਨੀ ਸੀ। ਜਲੇਬੀ ਨੇ ਪੁਲਿਸ ਅੱਗੇ 120 ਦੇ ਆਸ-ਪਾਸ ਜਨਾਨੀਆਂ ਦੇ ਨਾਲ ਦੁਸ਼ਕਰਮ ਕਰਨ ਦੀ ਗੱਲ ਕਹਿੰਦੇ ਕਬੂਲੀ ਸੀ। ਕੋਰਟ ਤੋਂ ਰਿਮਾਂਡ ਮਿਲੀ ਤਾਂ ਇਹ ਵੀ ਪਤਾ ਲੱਗਿਆ ਕਿ ਇਸ ਕੋਲ ਇੱਕ ਪਿਸਟਲ ਵੀ ਸੀ ਜੋ ਇਹ ਮਹਿਲਾਵਾਂ ਨੂੰ ਡਰਾਉਣ ਲਈ ਯੂਜ਼ ਕਰਦਾ ਸੀ। Haryana ਵਿੱਚ Tohana ਦੇ ਬਹੁਚਰਚਿਤ ਜਲੇਬੀ ਵਾਲਾ ਬਾਬਾ ਨੂੰ ਕੇਸ ਵਿੱਚ 14 ਸਾਲ ਦੀ ਸਜ਼ਾ ਸੁਣਾਈ ਗਈ। ਫਿਰ ਪਿਛਲੇ ਸਾਲ 2024 'ਚ ਖਬਰ ਆਈ ਸੀ ਕਿ ਜਲੇਬੀ ਬਾਬਾ ਦੀ ਮੌਤ ਹੋ ਗਈ ਹੈ। Mansa ਦਾ ਇੱਕ ਮੁੰਡਾ ਪਤਾ ਨਹੀਂ ਕਿਉਂ ਨਿੱਕੇ ਹੁੰਦਿਆਂ ਹੀ ਘਰੋਂ ਨਿਕਲ ਗਿਆ। ਚੰਗੀ ਭਲੀ ਮਿਹਨਤ ਨੂੰ ਲੱਗਿਆ ਸੀ, ਪਰ ਫਿਰ ਉਸ ਤੋਂ ਬਾਅਦ ਜਦੋਂ ਇਹ ਗਲਤ ਚੱਲਿਆ ਤਾਂ ਚੱਲਦਾ ਹੀ ਗਿਆ। ਗੁਨਾਹਾਂ ਦੀ ਰਾਹ ਵੱਡੀ ਹੁੰਦੀ ਗਈ। ਪਰ ਦੇਖੋ, ਇਸ ਨੂੰ ਵੱਡਾ ਬਣਾਉਣ ਵਾਲੇ ਅੰਧ ਵਿਸ਼ਵਾਸੀ ਹੀ ਸਨ, ਖਾਸ ਕਰਕੇ ਜਨਾਨੀਆਂ। ਆਮ ਬੰਦੇ ਨੂੰ ਰੱਬ ਬਣਾਉਣ ਵਾਲੇ ਲੋਕ ਵੀ ਇੱਥੇ ਓਨੇ ਹੀ ਗਲਤ ਨੇ ਜਿੰਨੇ ਕਿ ਅਜਿਹੇ ਢੋਂਗੀ ਅਪਰਾਧੀ ਬਾਬੇ। ਵਾਹਿਗੁਰੂ ਹਿੰਮਤ ਬਖਸ਼ਣ। ਤੁਸੀਂ ਵੇਖ ਰਹੇ ਹੋ ਕੈਮਰਾ ਲੈਂਸ ਸਾਫ।